ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਖੁਸ਼ੀਆਂ ਖੇੜੇ ਬਖਸ਼ੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਰਾਜਾ ਸੀ, ਉਹਨੇ ਇੱਕ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਵਾ ਲਿਆ, ਕਿਉਂਕਿ ਉਹ ਕੁੜੀ ਨੂੰ ਪਿਆਰ ਕਰਦਾ ਸੀ, ਸੋਹਣੀ ਸੀ ਕੁੜੀ ਬਹੁਤ। ਤੇ ਉਹ ਜਦੋਂ ਉਹਨੂੰ ਵਿਆਹ ਲਿਆਇਆ ਤਾਂ ਦੂਜੇ ਦਿਨ ਜਦੋਂ ਸਵੇਰੇ ਉੱਠੀ ਕੁੜੀ, ਉਹ ਬੇਹੋਸ਼ ਜਿਹੀ ਹੋ ਕੇ ਡਿੱਗ ਪਈ। ਵੈਦ ਹਕੀਮ ਬੁਲਾ ਲਏ। ਉਹ ਕਹਿਣ ਲੱਗੇ ਵੀ ਮਹਾਰਾਜਾ, ਫਿਕਰ ਵਾਲਾ ਨਹੀਂ ਗੱਲ ਹੈਗੀ ਕੋਈ, ਖੁਸ਼ੀ ਦੀ ਖਬਰ ਹੈ ਵੀ ਰਾਣੀ ਤਾਂ ਮਾਂ ਬਣਨ ਵਾਲੀ ਆ। ਭਾਈ ਰਾਜੇ ਨੂੰ ਚੜ੍ਹ ਗਿਆ ਗੁੱਸਾ, ਕਹਿੰਦਾ ਕੱਲ੍ਹ ਤਾਂ ਵਿਆਹ ਕੇ ਲਿਆਂਦੀ ਐ, ਇੱਕ ਰਾਤ 'ਚ ਹੀ ਕਹਿੰਦਾ ਕਿਵੇਂ ਬੰਦਾ ਮਾਂ ਬਣ ਸਕਦਾ, ਕੋਈ ਨਹੀਂ ਬਣ ਸਕਦੀ। ਕਹਿੰਦਾ ਕੋਈ ਵੀ ਔਰਤ ਇੱਕ ਰਾਤ 'ਚ ਨਹੀਂ ਐ ਮਾਂ ਬਣਦੀ। ਭਾਈ ਵੱਧੋ ਵੱਧ ਕਹਿੰਦਾ ਜੇ ਸਹੀ ਗੱਲ ਹੈ ਤਾਂ ਇਹ ਬੱਚਾ ਮੇਰਾ ਨਹੀਂ ਹੈਗਾ। ਉਹਨੇ, ਉਹਦਾ ਨਾਂ ਸੀ ਅਰਾਧਨਾ, ਅਰਾਧਨਾ ਨੇ ਬਹੁਤ ਕਿਹਾ ਵੀ ਮਹਾਰਾਜ ਵੀ ਮੈਂ ਤਾਂ ਸਿਰਫ ਤੁਹਾਨੂੰ ਪਿਆਰ ਕਰਿਆ, ਮੇਰੇ ਕੋਲ ਨਾ ਕਦੇ ਕੋਈ ਮਰਦ ਨੂੰ ਮੈਂ ਉਸ ਨਿਗਾਹ ਨਾਲ ਝਾਕੀ ਵੀ ਨਹੀਂ ਹਾਂ, ਵੀ ਬੱਚਾ ਇਹ ਤੁਹਾਡਾ। ਭਾਈ ਉਹ ਨਾ ਮੰਨਿਆ, ਕਹਿਣ ਲੱਗਿਆ ਵੀ ਇਹਨੂੰ ਫਾਹੇ ਲਾ ਦਿਓ, ਮੇਰੇ ਨਾਲ ਇਹਨੇ ਦਗਾ ਕਮਾਇਆ। ਇੱਕ ਵਜ਼ੀਰ ਸੀ, ਉਹ ਕਹਿਣ ਲੱਗਿਆ ਮਹਾਰਾਜ ਤੁਸੀਂ ਇੱਕ ਦਿਨ ਮੈਨੂੰ ਦੇ ਦਿਓ ਜੇ ਮੈਂ ਸਾਰੀ ਤਫਤੀਸ਼ ਕਰ ਲਾਂ। ਤਾਂ ਉਹ ਭਾਈ ਰਾਣੀ ਨੂੰ ਨਾਲ ਲੈ ਗਿਆ, ਜੰਗਲਾਂ 'ਚ ਵਗ ਗਿਆ। ਰਾਣੀ ਜਾਂਦੀ ਜਾਂਦੀ ਕਹਿਣ ਲੱਗੀ ਵੀ ਬੱਚਾ ਇਹ ਮਹਾਰਾਜ ਦਾ ਹੀ ਹੈ, ਵੀ ਪਤਾ ਨਹੀਂ ਰਾਜੇ ਨੂੰ ਕੀ ਸ਼ੱਕ ਪਿਆ ਵੀ ਮੇਰੀ ਮੈਂ ਇਹੀ ਜਿਹੀ ਲੇਡੀ ਨਹੀਂ ਹੈਗੀ, ਕਹਿੰਦੀ ਕੁੜੀ ਮੈਂ ਇਹੀ ਜਿਹੀ ਨਹੀਂ ਹਾਂ, ਵੀ ਬੱਚਾ ਇਹ ਰਾਜੇ ਦਾ ਹੀ ਹੈ। ਉਹ ਕਹਿਣ ਲੱਗਿਆ ਵੀ ਦੇਖ ਮੈਨੂੰ ਨਹੀਂ ਪਤਾ ਬੱਚਾ ਰਾਜੇ ਦਾ, ਰੱਬ ਨੂੰ ਪਤਾ ਜਾਂ ਤੈਨੂੰ ਪਤਾ, ਪਰ ਮੈਂ ਤੈਨੂੰ ਮਾਰਦਾ ਨਹੀਂ। ਮੈਂ ਕਹਿੰਦਾ ਤੈਨੂੰ ਵੀ ਚੱਲ ਤੁਸੀਂ ਦੋ ਜਾਨਾਂ ਵੀ ਮੈਂ ਮਾਰਦਾ ਨਹੀਂ, ਪਾਪ ਨਹੀਂ ਕੱਟ ਖੱਟਦਾ ਦੋ ਬੰਦੇ ਮਾਰ ਕੇ, ਮੈਂ ਤੈਨੂੰ ਛੱਡ ਕੇ ਜਾਨਾ ਜੰਗਲ 'ਚ, ਅੱਗੇ ਤੈਨੂੰ ਤੇਰੀ ਕਿਸਮਤ ਲੈ ਜੂ ਜਿੱਥੇ ਜਾਣਾ, ਵੀ ਤੂੰ ਮਹਿਲਾਂ ਕੰਨੀ ਨਾ ਕਦੇ ਆਈਂ ਰਾਜੇ ਦੇ ਸਾਹਮਣੇ, ਕਿਉਂਕਿ ਉਹ ਫਿਰ ਮੈਨੂੰ ਵੀ ਮਾਰ ਦੂ, ਤੈਨੂੰ ਵੀ ਮਾਰ ਦੂ। ਭਾਈ ਉਹ ਤਾਂ ਕਹਿ ਕੇ ਮੁੜਿਆ ਆ। ਹੁਣ ਉਹ ਰੋਂਦੀ ਜਾਂਦੀ ਹੈ ਵੀ ਮੈਂ ਹੁਣ ਕਿੱਧਰ ਜਾਵਾਂ। ਤਾਂ ਉਹਨੂੰ ਇੱਕ ਸਾਧੂ ਮਿਲਿਆ। ਸਾਧੂ ਕਹਿਣ ਲੱਗਿਆ ਬੱਚਾ ਤੂੰ ਰੋ ਕਿਉਂ ਰਹੀ ਐ? ਉਹਨੇ ਉਹਨੂੰ ਗੱਲ ਦੱਸੀ ਵੀ ਐਂ ਕਰਕੇ ਮੇਰਾ ਵਿਆਹ ਹੋਇਆ ਸੀ, ਦੋ ਦਿਨ ਹੁਣ ਹੋਏ ਨੇ, ਵੀ ਮੇਰਾ ਦੂਜੇ ਦਿਨ ਵੀ ਮੈਨੂੰ ਪਤਾ ਲੱਗਿਆ ਵੀ ਬੱਚਾ ਹੋਣਾ, ਤਾਂ ਰਾਜਾ ਕਹਿੰਦਾ ਵੀ ਮੇਰਾ ਨਹੀਂ ਹੈ ਬੱਚਾ।
ਉਹ ਕਹਿਣ ਲੱਗਿਆ, ਕਹਿੰਦਾ ਬੱਚਾ, ਔਰਤ ਨੂੰ ਤਾਂ ਮੁੱਢੋਂ ਹੀ ਅਗਨੀ ਪ੍ਰੀਖਿਆ ਦੇਣੀ ਪੈਂਦੀ ਹੁੰਦੀ ਹੈ। ਉਹ ਕਹਿੰਦੀ, ਮਹਾਰਾਜ, ਮੈਂ ਸਮਝੀ ਨਹੀਂ। ਕਹਿੰਦਾ, ਟਾਈਮ ਆਊਗਾ, ਉਦੋਂ ਸਮਝ ਜੇਗੀ। ਉਹ ਕਹਿ ਕੇ ਵਗ ਗਿਆ। ਤਾਂ ਹੁਣ ਗਾਹਾਂ ਭਾਈ ਜਾਂਦੀ ਹੈ, ਉਹਨੂੰ ਇੱਕ ਤਾਂਤਰਿਕ ਬੰਦਾ ਮਿਲ ਗਿਆ, ਜਿਹੜੇ ਜਾਦੂਗਰ ਹੁੰਦੇ ਨੇ। ਉਹਨੇ ਦੇਖਿਆ, ਬੜਾ ਖੁਸ਼ ਹੋਇਆ ਉਹਨੂੰ ਦੇਖ ਕੇ। ਉਹਨੂੰ ਫੜ ਲਈ ਕੁੜੀ। ਫੜੀ ਹੋਈ ਉਹ ਕਹਿਣ ਲੱਗੀ ਵੀ ਮੈਨੂੰ ਛੱਡ ਦੇ, ਵੀ ਮੇਰੀ ਪੇਟ 'ਚ ਬੱਚਾ ਪਲ ਰਿਹਾ, ਵੀ ਮੈਨੂੰ ਤੂੰ ਤੰਗ ਕਰੇਗਾ, ਵੀ ਤੂੰ ਮੈਨੂੰ ਛੱਡ ਦੇ, ਮੈਨੂੰ ਜਾਣ ਦੇ। ਉਹ ਕਹਿੰਦਾ, ਫਿਰ ਤਾਂ ਹੋਰ ਵੀ ਵਧੀਆ, ਮੈਂ ਦੋ ਬੰਦਿਆਂ ਦੀ ਬਲੀ ਦੇਊਂਗਾ। ਤਾਂ ਭਾਈ ਉਹਨੂੰ ਲੈ ਗਿਆ ਫੜ ਕੇ, ਲਿਜਾ ਕੇ ਉਹਦੇ ਕੋਲ ਇੱਕ ਪਿੰਜਰਾ ਸੀ, ਉਹਦੇ ਵਿੱਚ ਕੁੜੀ ਨੂੰ ਬੰਦ ਕਰਤਾ। ਬੰਦ ਕਰਿਆ, ਕੁੰਡਾ ਲਾ ਕੇ ਉਹਨੂੰ ਕਹਿਣ ਲੱਗਿਆ, ਮੈਂ ਤੇਰੀ ਬਲੀ ਚੜਾਊਂ ਤੁਹਾਡੀ, ਮੈਂ ਸਮੱਗਰੀ ਲੈ ਕੇ ਹੁਣੇ ਆਇਆ। ਭਾਈ ਵਗ ਗਿਆ। ਤਾਂ ਉਹ ਕੁੜੀ ਹੁਣ ਬਹੁਤ ਕੁਰਲਾ ਰਹੀ ਹੈ, ਉੱਚੀ ਉੱਚੀ ਰੋਂਦੀ ਹੈ ਬਹੁਤ, ਝੱਲੀ ਨਹੀਂ ਜਾਂਦੀ। ਉਹਦਾ ਵਿਰਲਾਪ ਸੁਣ ਕੇ ਉੱਥੇ ਇੱਕ ਮਿਰਗ ਆ ਜਾਂਦਾ ਹੈ। ਮਿਰਗ ਆ ਕੇ ਉਹਨੂੰ ਕਹਿਣ ਲੱਗਿਆ, ਉਹਦੇ ਮੂਹਰੇ ਖੜ੍ਹ ਜਾਂਦਾ ਹੈ। ਉਹ ਕਹਿਣ ਲੱਗਿਆ, ਤੂੰ ਕਿਉਂ ਰੋਨੀ ਆ ਇੰਨਾ? ਤੇਰਾ ਵਿਰਲਾਪ ਸੁਣ ਕੇ ਸਾਰੇ ਜੰਗਲ ਦੇ ਵਿੱਚ ਅਸ਼ਾਂਤੀ ਹੋਈ ਪਈ ਹੈ, ਕਿਉਂ ਰੋਨੀ ਹੈ? ਉਹ ਕਹਿੰਦੀ, ਇਹ ਮੇਰੀ ਬਲੀ ਦੇਊਗਾ ਹੁਣ, ਨਾਲੇ ਮੇਰੇ ਬੱਚੇ ਦੀ ਦੇਊਗਾ। ਅਤੇ ਉਹ ਕਹਿਣ ਲੱਗੀ ਵੀ ਤੂੰ ਮੈਨੂੰ ਬਾਹਰ ਕੱਢ ਦੇ। ਭਾਈ ਉਹ ਕਹਿੰਦੀ, ਤੈਨੂੰ ਇੱਕ ਸ਼ਰਤ 'ਤੇ ਬਾਹਰ ਕੱਢੂੰ, ਵੀ ਅੱਜ ਤੋਂ ਬਾਅਦ ਮੁੜ ਕੇ ਇਸ ਜੰਗਲ 'ਚ ਨਹੀਂ ਆਉਣਾ ਹੋਊ, ਨਹੀਂ ਫਿਰ ਤੈਨੂੰ ਵੀ ਖਤਰਾ, ਸਾਨੂੰ ਵੀ ਖਤਰਾ। ਉਹ ਕਹਿੰਦੀ, ਠੀਕ ਹੈ, ਮੈਂ ਵਾਅਦਾ ਕਰਦੀ ਹਾਂ ਵੀ ਮੁੜ ਕੇ ਨਹੀਂ ਆਉਂਦੀ। ਭਾਈ ਐਂ ਕਹਿ ਕੇ ਹੁਣ ਉਹ ਸੋਚਦੀ ਹੈ ਵੀ ਮੈਨੂੰ ਰਾਜੇ ਕੋਲ ਜਾਣਾ ਚਾਹੀਦਾ, ਉਹਨੂੰ ਦੱਸਾਂ ਤਾਂ ਸਹੀ ਚੰਗੀ ਤਰ੍ਹਾਂ। ਭਾਈ ਜਦੋਂ ਉਹ ਰਾਜੇ ਦੇ ਮਹਿਲਾਂ 'ਚ ਬਾਗੀ ਕੁੜੀ ਅਰਾਧਨਾ, ਤਾਂ ਉੱਥੇ ਹੁਣ ਜਾਂਦੀ ਹੈ ਤਾਂ ਬਾਗ ਦੇ ਵਿੱਚ ਰਾਜਾ ਕਿਸੇ ਨਾਲ ਗੱਲਾਂ ਕਰਦਾ ਦੀ ਉਹਨੂੰ ਆਵਾਜ਼ ਆਉਂਦੀ ਹੈ। ਉਹ ਗੱਲਾਂ ਕਰ ਰਿਹਾ ਵੀ ਮੈਂ ਤੈਨੂੰ ਤੇਰੇ ਨਾਲ ਵਿਆਹ ਕਰਾਊਂ, ਮਤਲਬ ਐਂ ਕੋਈ ਗੱਲਾਂ ਕਰ ਰਿਹਾ ਵੀ ਮੈਂ ਤੈਨੂੰ ਪਿਆਰ ਕਰਦਾ। ਉਹ ਕਹਿੰਦੀ, ਪਹਿਲਾਂ ਤਾਂ ਤੂੰ ਅਰਾਧਨਾ ਨੂੰ ਵੀ ਪਿਆਰ ਕਰਦਾ ਸੀ। ਕਹਿੰਦਾ, ਉਹ ਗੱਲ ਤਾਂ ਗਈ ਵੀ ਉਹਨੇ ਮੈਨੂੰ ਧੋਖਾ ਦੇਤਾ, ਵੀ ਹੁਣ ਮੈਂ ਤੇਰੇ ਨਾਲ ਕਰਾਊਂਗਾ।
ਤਾਂ ਉਹ ਸੋਚਦੀ ਹੈ ਵੀ ਲੈ, ਰਾਜੇ ਨੇ ਤਾਂ ਵਿਆਹ ਕਰਾ ਲਿਆ, ਵੀ ਹੁਣ ਫਿਰ ਇਹਦੇ ਕੋਲ ਜਾਣ ਦਾ ਤਾਂ ਕੋਈ ਫਾਇਦਾ ਨਹੀਂ, ਇਹਨੇ ਕਿਹੜਾ ਮੇਰੀ ਗੱਲ ਸੁਣਨੀ ਹੈ। ਉੱਥੋਂ ਭਾਈ ਮਗਰੇ ਮੁੜ ਆਈ। ਹੁਣ ਚਾਲਾ ਕੋਈ ਹੈ ਨਹੀਂ, ਹੋਰ ਰਾਹ ਨਹੀਂ, ਫਿਰ ਜੰਗਲ ਨੂੰ ਚੱਲ ਪਈ। ਜੰਗਲ ਨੂੰ ਚੱਲੀ ਤਾਂ ਉਹਨੂੰ ਫੇਰ ਉਹੀ ਤਾਂਤਰਿਕ ਲੱਭਦਾ ਫਿਰਦਾ, ਉਹ ਮਿਲ ਗਿਆ। ਉਹਨੂੰ ਕਹਿਣ ਲੱਗਿਆ ਵੀ ਤੂੰ ਭੱਜ ਕੇ ਗਈਆਂ ਨਾ, ਹੁਣ ਦੇਖ ਤੇਰਾ ਕੀ ਹਾਲ ਕਰੂੰਗਾ। ਜਿੰਨਾ ਚਿਰ ਮੇਰੇ ਕਬਜ਼ੇ 'ਚ ਰਹੇਂਗੀ ਨਾ, ਮੇਰੀਆਂ ਅੱਖਾਂ ਦੇ ਸਾਹਮਣੇ ਰਹੇਂਗੀ। ਭਾਈ ਉਹਨੂੰ ਫੇਰ ਲੈ ਗਿਆ। ਹੁਣ ਉਹਨੂੰ ਓਨਾ ਚਿਰ ਰੱਖਦਾ ਹੈ ਅੱਖਾਂ ਦੇ ਸਾਹਮਣੇ ਜਿੰਨਾ ਚਿਰ ਉਹਦੇ ਬੱਚਾ ਨਹੀਂ ਹੋ ਜਾਂਦਾ। ਬੰਦ ਰੱਖਦਾ ਉਹਨੂੰ ਕੁਟੀਆ 'ਚ, ਪਿੰਜਰੇ 'ਚ। ਤਾਂ ਜਦੋਂ ਬੱਚਾ ਹੋ ਗਿਆ ਤਾਂ ਉਹ ਬੱਚੇ ਨੂੰ ਚੱਕ ਲੈਂਦਾ। ਉਹ ਕਹਿੰਦੀ ਵੀ ਨਾ ਦੇ ਬਲੀ। ਕਹਿੰਦਾ ਬਲੀ ਤਾਂ ਮੈਂ ਇਹਦੀ ਦੇਊਂਗਾ। ਕਹਿੰਦਾ ਤੈਨੂੰ ਨਹੀਂ ਪਤਾ ਹੈ, ਕਹਿੰਦਾ ਇਹ ਰਹੱਸਮਈ ਬੱਚਾ ਹੈ, ਇਹ ਮਾਮੂਲੀ ਬੱਚਾ ਨਹੀਂ ਹੈਗਾ। ਕਹਿੰਦਾ ਵੀ ਇਹਦੀ ਬਲੀ ਦੇ ਕੇ ਮੈਨੂੰ ਜੋ ਕੁਛ ਪ੍ਰਾਪਤ ਹੋਊਗਾ ਉਹ ਮੈਨੂੰ ਹੀ ਪਤਾ। ਕਹਿੰਦਾ ਤੈਨੂੰ ਕੀ ਪਤਾ ਹੈ। ਹੁਣ ਭਾਈ ਜਦੋਂ ਉਹ ਲੱਗੀ ਰੌਲਾ ਜਿਹਾ ਪਾਉਣ, ਉਹਨੇ ਕੋਈ ਜਾਦੂ ਮਾਰਿਆ, ਉਹਨੂੰ ਮੋਰ ਬਣਾਤਾ ਕੁੜੀ ਨੂੰ। ਕਹਿੰਦਾ ਜਾ ਉੱਡ ਜਾ। ਮੋਰ ਬਣ ਗਈ, ਉੱਡ ਗਈ। ਉੱਡ ਕੇ ਹੁਣ ਗਾਹਾਂ ਫਿਰਦੀ ਆਈ, ਤਿੰਨ ਸਾਲ ਲੰਘ ਗਏ ਫਿਰਦੀ ਫਿਰਾਉਂਦੀ ਨੂੰ। ਇੱਕ ਦਿਨ ਕੀ ਹੋਇਆ, ਕੋਈ ਵੈਦ ਹਕੀਮ ਸੀ, ਕਿਉਂ ਇਹ ਜਾਨਵਰਾਂ ਨੂੰ ਫੜ ਕੇ ਵੇਚਦੇ ਵੀ ਸੀ, ਮਾਰਦੇ ਵੀ ਸੀ, ਕੋਈ ਦਵਾਈਆਂ ਬੂਟੀਆਂ 'ਚ ਪਾਉਂਦੇ ਸੀ। ਤਾਂ ਉਹਨੇ ਆ ਕੇ ਜਾਲ ਲਾ ਲਿਆ ਦਾਣੇ ਖੰਡਿਆ ਤੇ। ਤਾਂ ਉਹ ਸੀ ਭੁੱਖੀ ਕੁੜੀ ਜਿਹੜੀ ਮੋਰ ਬਣੀ ਹੋਈ ਸੀ ਉਹ ਅਰਾਧਨਾ। ਤਾਂ ਉਹਨੇ ਸੋਚਿਆ ਵੀ ਜੇ ਮੈਂ ਖਾਊਂਗੀ ਨਹੀਂ, ਤਬੀਅਤ ਨਹੀਂ ਠੀਕ ਰਹਿਣੀ, ਮੈਂ ਆਪਦੇ ਬੱਚੇ ਨੂੰ ਕਿਵੇਂ ਲੱਭੂੰਗੀ। ਤਾਂ ਉਹ ਦਾਣੇ ਚੁਗਣ ਲੱਗ ਗਈ। ਲੱਗੀ ਹੋਈ ਤਾਂ ਜਾਲ 'ਚ ਫਸ ਗਈ। ਫਸੀ ਹੋਈ ਹੁਣ ਉੱਥੋਂ ਦੀ ਕੋਈ ਬੰਦਾ ਲੰਘਿਆ ਜਾਂਦਾ ਸੀ, ਉਹਨੂੰ ਕਹਿਣ ਲੱਗੀ ਵੀ ਤੂੰ ਮੈਨੂੰ ਜਾਲ 'ਚੋਂ ਬਾਹਰ ਕੱਢ ਦੇ, ਮੈਂ ਆਪਦਾ ਬੱਚਾ ਲੱਭਣਾ, ਮੇਰਾ ਬੱਚਾ ਖਤਰੇ 'ਚ ਹੈ। ਉਹ ਬੰਦੇ ਨੇ ਦੇਖਿਆ ਵੀ ਕਿਸੇ ਦੀ ਆਵਾਜ਼, ਕੋਈ ਖਤਰੇ 'ਚ ਕਹਿ ਰਿਹਾ ਵੀ ਮੇਰਾ ਬੱਚਾ। ਉਹ ਜਿੱਧਰੋਂ ਆਵਾਜ਼ ਆਉਂਦੀ ਸੀ, ਆਵਾਜ਼ ਉੱਥੇ ਆ ਕੇ ਖੜ੍ਹ ਗਿਆ ਉਹਦੇ ਲਵੇ।
ਤਾਂ ਆਲੇ ਦੁਆਲੇ ਦੇਖਦਾ, ਉਹ ਮੋਰ ਕਹਿਣ ਲੱਗਿਆ ਵੀ ਮੇਰੇ ਕੰਨੀ ਦੇਖ ਇੱਧਰ ਜਾਲ ਦੇ ਵਿੱਚ। ਉਹ ਬੜਾ ਹੈਰਾਨ ਹੋਇਆ, ਕਹਿੰਦਾ ਤੂੰ ਬੰਦਿਆਂ ਵਾਂਗੂ ਬੋਲਦਾ ਮੋਰ? ਉਹ ਕਹਿੰਦਾ ਹਾਂ, ਵੀ ਤੂੰ ਮੈਨੂੰ ਨਾ ਇਹਦੇ ਚੋਂ ਛੱਡ ਦੇ, ਮੈਂ ਆਪਦਾ ਬੱਚਾ ਲੱਭਣਾ, ਮੇਰਾ ਬੱਚਾ ਖਤਰੇ 'ਚ ਹੈ, ਉਹਨੂੰ ਤਾਂਤਰਿਕ ਲੈ ਗਿਆ, ਮੈਨੂੰ ਸ਼ਿਕਾਰੀ ਨੇ ਫੜ ਲਿਆ। ਉਹ ਕਹਿਣ ਲੱਗਿਆ ਵੀ ਜਾਨਵਰ ਵੀ ਐਂ ਬੋਲਦੇ ਹੁੰਦੇ ਨੇ ਕਿਤੇ। ਆਪਦੇ ਮਨ 'ਚ ਸੋਚਦਾ ਉਹ ਬੰਦਾ ਵੀ ਹੋਵਾਂ ਨਾ ਤਾਂ ਇਹਨੂੰ ਜਾਲ 'ਚੋਂ ਕੱਢ ਕੇ ਇਹਨੂੰ ਮਹਾਰਾਜੇ ਕੋਲ ਨਾ ਲੈ ਕੇ ਜਾਵਾਂ, ਵੀ ਮਹਾਰਾਜ ਮੈਨੂੰ ਵਧੀਆ ਕੀਮਤ ਦੇਊ ਇਹੋ ਜਿਹੇ ਮੋਰ ਦੀ, ਜਿਹੜਾ ਬੰਦਿਆਂ ਵਾਂਗੂ ਗੱਲਾਂ ਕਰਦਾ। ਭਾਈ ਉਹਨੇ ਉੱਥੋਂ ਮੋਰ ਕੱਢਿਆ, ਆਪਦੀ ਬਗਲੀ 'ਚ ਪਾ ਲਿਆ, ਉਹਦਾ ਮੂੰਹ ਮੂੰਹ ਬਾਹਰ ਨੰਗਾ ਰੱਖ ਲਿਆ। ਤਾਂ ਹੁਣ ਉਹਨੂੰ ਫੜ ਕੇ ਲਈ ਜਾਂਦਾ। ਜਦੋਂ ਮਹਿਲਾਂ ਦੇ ਰਾਹ ਕੰਨੀ ਪੈ ਗਿਆ ਤਾਂ ਮੋਰ ਉਹਨੂੰ ਪੁੱਛਦਾ ਹੈ ਵੀ ਤੂੰ ਇੱਧਰ ਕਿਉਂ ਲਈ ਜਾਂਦਾ, ਮੈਨੂੰ ਛੱਡ ਦੇ ਤੂੰ। ਉਹ ਕਹਿੰਦਾ ਵੀ ਹਲੇ ਨਹੀਂ ਛੱਡਦਾ, ਗਾਹਾਂ ਜਾ ਕੇ ਛੱਡੂ। ਕਹਿੰਦਾ ਫਿਰ ਤੂੰ ਇੱਧਰ ਤਾਂ ਰਾਜੇ ਦੇ ਮਹਿਲ ਨੇ, ਤੂੰ ਮੈਨੂੰ ਕਿੱਥੇ ਲਿਜਾਨਾ? ਉਹ ਕਹਿੰਦਾ ਰਾਜੇ ਦੇ ਮਹਿਲਾਂ ਕੋਲ ਮੇਰਾ ਘਰ ਹੈ, ਉੱਥੇ ਲੈ ਕੇ ਜਾਊਂ ਤੈਨੂੰ ਆਪਦੇ ਘਰੇ, ਉੱਥੇ ਛੱਡ ਦੂੰ। ਭਾਈ ਕਹਿ ਕੂ ਕੇ ਉਹਨੂੰ ਐਂ ਮਹਿਲਾਂ 'ਚ ਲੈ ਗਿਆ, ਰਾਜੇ ਨੂੰ ਦਿਖਾਇਆ ਜਾ ਕੇ। ਰਾਜਾ ਖੁਸ਼ ਹੋਇਆ ਬੜਾ, ਕਹਿੰਦਾ ਮਹਾਰਾਜ ਆਪਣੇ ਵਾਂਗੂ ਗੱਲਾਂ ਕਰਦਾ ਇਹ ਬਹੁਤ ਸੋਹਣੀਆਂ ਮੋਰ। ਉਹ ਕਹਿਣ ਲੱਗਿਆ ਵੀ ਅੱਛਾ। ਕਹਿੰਦਾ ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਮਹਾਰਾਜ ਮੈਨੂੰ ਕੋਈ ਪੈਸੇ ਪੂਸੇ ਦੇ ਦਿਓ, ਇਹਦੇ ਬਦਲੇ ਮੇਰਾ ਗੁਜ਼ਾਰਾ ਹੋ ਜੂ। ਭਾਈ ਚੱਲ ਰਾਜੇ ਨੇ ਉਹਨੂੰ ਪੈਸੇ ਦੇ ਕੇ ਉਹ ਤੋਂ ਮੋਰ ਖਰੀਦ ਲਿਆ। ਹੁਣ ਉਹ ਰਾਜੇ ਨੇ ਵਿਆਹ ਤਾਂ ਕਰਾਇਆ ਸੀ, ਪਰ ਉਹਦੇ ਨਾਲ ਕੋਈ ਉਹਦਾ ਪਤੀ ਪਤਨੀ ਵਾਲਾ ਰਿਸ਼ਤਾ ਨਹੀਂ ਸੀ। ਬਸ ਇੱਕ ਐਂ ਸੀ ਵੀ ਪਰਜਾ ਨੂੰ ਜਾਂ ਉਹਦੇ ਮਹਿਲਾਂ ਦੇ ਵਿੱਚ ਸਭ ਨੂੰ ਐਂ ਹੋਵੇ ਵੀ ਹਾਂ ਰਾਜਾ ਰਾਜੇ ਦੀ ਰਾਣੀ ਹੈਗੀ ਆ। ਤਾਂ ਉਹਦੇ ਕੋਲ ਲੈ ਗਿਆ, ਉਹਨੂੰ ਕਹਿੰਦਾ ਲੈ ਮੇਰੀ ਰਾਣੀ ਦੀ ਦਾ ਮਨ ਬਹਿਲਾਇਆ ਕਰ ਮੋਰ ਇੱਥੇ। ਉਹ ਐਂ ਗੱਲਾਂ ਮਾਰ ਮੂਰ ਕੇ ਫੇਰ ਭਾਈ ਉਹ ਮੋਰ ਨੂੰ ਲੈ ਕੇ ਇੱਕ ਦਿਨ ਜੰਗਲ ਵੱਲ ਵਗ ਗਿਆ। ਤਾਂ ਉਹ ਸਾਧ ਜਿਹੜਾ ਪਹਿਲਾਂ ਪਹਿਲਾਂ ਮਿਲਿਆ ਤੀ ਅਰਾਧਨਾ ਨੂੰ, ਉਹੀ ਫੇਰ ਟੱਕਰਿਆ। ਸਾਧ ਕਹਿਣ ਲੱਗਿਆ ਵੀ ਲੈ ਨਾਲੇ ਤਾਂ ਨਾਲ ਨਾਲ ਜਾਂਦੇ ਨੇ, ਨਾਲੇ ਆਪਸ 'ਚ ਬੋਲ ਵੀ ਨਹੀਂ ਸਕਦੇ। ਰਾਜਾ ਕਹਿੰਦਾ ਮਹਾਰਾਜ ਬਾਬਾ ਜੀ ਇਹ ਤੁਹਾਡੀ ਗੱਲ ਕੀ ਹੋਈ ਵੀ ਨਾਲ ਨਾਲ ਜਾਂਦੇ ਨੇ, ਇਕੱਠੇ ਜਾਂਦੇ ਨੇ, ਨਾਲੇ ਬੋਲ ਵੀ ਨਹੀਂ ਸਕਦੇ। ਉਹ ਕਹਿਣ ਲੱਗਿਆ ਵੀ ਤੈਨੂੰ ਮੈਂ ਇੱਕ ਚੋਜ ਦਿਖਾਉਣਾ। ਉਹਨੇ ਭਾਈ ਆਪਦੀ ਬਗਲੀ ਜੀ ਚੋਂ ਕੱਢ ਕੇ ਇੱਕ ਸੁਆਹ ਦੀ ਭਬੂਤੀ ਜੀ ਮੋਰ ਦੇ ਉੱਤੇ ਮਾਰੀ। ਮੋਰ ਤਾਂ ਉਹੀ ਆਪਦੀ ਅਸਲੀ ਆ ਗਿਆ, ਉਹਦੇ 'ਚ ਤਾਂ ਅਰਾਧਨਾ ਬਣੀ ਤਣੀ ਉਵੇਂ ਹੀ ਖੜ੍ਹ ਗਈ ਮੂਹਰੇ। ਰਾਜਾ ਬੜਾ ਭੈਮਾਨ, ਉਹ ਕਹਿਣ ਲੱਗਿਆ ਵੀ ਮਹਾਰਾਜ, ਇਹ ਕੀ ਕਰਿਆ? ਇਹਨੇ ਤਾਂ ਮੈਨੂੰ ਧੋਖਾ ਦਿੱਤਾ, ਬੱਚਾ ਮੇਰਾ ਨਹੀਂ ਸੀ। ਉਹ ਕਹਿਣ ਲੱਗਿਆ ਸਾਧ, ਕਹਿੰਦਾ ਰਾਜਾ, ਇਹੀ ਤਾਂ ਤੇਰਾ ਭਰਮ ਮਿਟਾਉਣਾ ਮੈਂ। ਕਹਿੰਦਾ ਤੂੰ ਇਦੋਂ ਅੱਗੇ, ਕਹਿੰਦਾ ਇੱਕ ਗੁਫਾ ਆਊਗੀ, ਉਹਦੇ 'ਚ ਜਾ, ਉੱਥੇ ਜਾਦੂਈ ਸ਼ੀਸ਼ਾ ਲੱਗਿਆ ਹੋਇਆ, ਉਹ ਜਾਦੂਈ ਸ਼ੀਸ਼ੇ ਦੇ ਮੂਹਰੇ ਖੜ੍ਹ, ਤੈਨੂੰ ਸਾਰਾ ਕੁਛ ਪਤਾ ਲੱਗ ਜੂਗਾ, ਤੈਨੂੰ ਸੱਚ ਦੱਸੂਗਾ ਉਹ ਸ਼ੀਸ਼ਾ, ਸਾਰਾ ਸੱਚ ਦੱਸੂਗਾ। ਉਹ ਭਾਈ ਬਾਗੇ ਜਦੋਂ ਜਾਣ ਲੱਗੇ ਸ਼ੀਸ਼ੇ ਦੇ ਮੂਹਰੇ, ਤਾਂ ਉਹ ਨਾਲ ਹੀ ਉਹ ਵਗ ਗਿਆ, ਸਾਧੂ ਵਗ ਗਿਆ। ਤਾਂ ਉਹ ਜਾ ਕੇ ਦੇਖਦਾ ਹੈ ਵੀ ਇੱਕ ਬੰਦਾ ਜਮਾਂ ਹੀ ਰਾਜੇ ਵਰਗਾ, ਸੇਮ ਉਹੀ ਸ਼ਕਲ ਦਾ ਉੱਥੇ ਹੋਰ ਖੜ੍ਹਾ ਹੈ। ਰਾਜਾ ਦੇਖਦਾ ਉਹਨੂੰ, ਕਹਿੰਦਾ ਤੂੰ ਕੌਣ ਹੈ ਵੀ ਮੇਰੀ ਸ਼ਕਲ ਹੂਬਹੂ? ਸਾਧ ਨੇ ਫੇਰ ਕਿਹਾ, ਕਹਿੰਦਾ ਆਹੀ ਤਾਂ ਕਹਿੰਦਾ ਤੇਰੀਆਂ ਅੱਖਾਂ ਖੋਲ੍ਹਣੀਆਂ ਨੇ। ਚਲੋ ਜੀ, ਜਦੋਂ ਗਿਆ ਸ਼ੀਸ਼ੇ ਦੇ ਮੂਹਰੇ ਜਾ ਕੇ, ਸ਼ੀਸ਼ੇ ਨੇ ਦੱਸਿਆ ਵੀ ਮਹਾਰਾਜ, ਤੂੰ ਬਹੁਤ ਵੱਡੀ ਗਲਤ ਫਹਿਮੀ 'ਚ ਹੈ, ਉਹ ਬੱਚਾ ਤੇਰਾ ਸੀ ਜਿਹਦੀ ਜਾਨ ਹੁਣ ਬਹੁਤ ਖਤਰੇ 'ਚ ਹੈ ਅਤੇ ਤਾਂਤਰਿਕ ਉਹਦੀ ਬਲੀ ਦੇਊਗਾ, ਹੁਣ ਹਲੇ ਦਿੱਤੀ ਨਹੀਂ, ਉਹਦੀ ਬਲੀ ਚੜ੍ਹਾ ਰਿਹਾ। ਉਹ ਕਹਿਣ ਲੱਗਿਆ ਵੀ ਕੋਈ ਬਚ ਨਹੀਂ ਸਕਦਾ? ਉਹ ਕਹਿੰਦਾ ਬਚ ਸਕਦਾ। ਕਹਿੰਦਾ ਇੱਥੋਂ ਤਲਾਬ ਹੈ, ਕਹਿੰਦਾ ਉਹਦੇ 'ਚੋਂ ਜਲ ਲੈ ਜਾਓ ਜਾ ਕੇ, ਕਹਿੰਦਾ ਤੁਸੀਂ ਵੀ ਤੁਹਾਡੇ ਸਾਹਮਣੇ ਆਊਗਾ ਉੱਥੇ ਹੀ, ਤੁਹਾਨੂੰ ਸਾਰਾ, ਤੁਸੀਂ ਉੱਥੇ ਜਾਓ ਜਲ ਲਵੇ, ਤੁਹਾਨੂੰ ਸਾਰਾ ਕੁਛ ਪਤਾ ਲੱਗ ਜੂਗਾ। ਭਾਈ ਉਹਨੇ ਜਲ ਲਿਆ ਜਾ ਕੇ, ਇੱਕ ਭਾਂਡੇ 'ਚ ਜਲ ਭਰ ਲਿਆ ਦੋਹਾਂ ਨੇ। ਭਰ ਕੇ ਜਦੋਂ ਜਲ ਉੱਠਣ ਲੱਗੇ ਤਾਂ ਕੀ ਦੇਖਦੇ ਨੇ ਬਈ ਜਿਹੜਾ ਤਾਂਤਰਿਕ ਹੈ ਉਹ ਹੱਸ ਰਿਹਾ ਖੜ੍ਹਾ ਬਹੁਤ। ਇੱਕ ਗੋਲੇ ਦੇ ਆਕਾਰ ਦਾ ਐ, ਜਿਵੇਂ ਉਹਦੇ 'ਚ ਕੋਈ ਅੱਗ ਮੱਚਦੀ ਹੁੰਦੀ ਆ ਐਂ, ਉਹਦੇ ਵਿੱਚ ਬੱਚਾ ਪਿਆ ਰੋ ਰਿਹਾ। ਤਾਂ ਉਹਨੇ ਦੇਖ ਲਿਆ, ਕਹਿੰਦਾ ਛੱਡ ਦੇ, ਕਹਿੰਦਾ ਤਾਂਤਰਿਕ ਮੇਰੇ ਬੱਚੇ ਨੂੰ। ਰਾਜਾ ਕਹਿੰਦਾ, ਉਹ ਕਹਿੰਦਾ ਤੂੰ ਕਿੱਧਰੋਂ ਆ ਗਿਆ? ਕਹਿੰਦਾ ਮੈਂ ਤਾਂ ਇਹ ਤੋਂ ਮਸਾਂ ਖੋਹਿਆ। ਕਹਿੰਦਾ ਇਹ ਮਾੜਾ ਮੋਟਾ ਬੱਚਾ ਨਹੀਂ ਹੈ, ਕਹਿੰਦਾ ਮੈਨੂੰ ਬਹੁਤ ਰਿੱਧੀਆਂ ਸਿੱਧੀਆਂ ਮਿਲਣਗੀਆਂ ਇਹਦੀ ਬਲੀ ਦੇ ਕੇ। ਤਾਂ ਇੰਨਾ ਕਹਿ ਕੇ ਉਹਨੇ ਤਾਂਤਰਿਕ ਨੇ ਇੱਕ ਤੀਰ ਛੱਡਿਆ, ਉਹ ਕੁੜੀ ਦੇ ਅਰਾਧਨਾ ਦੇ ਲੱਗਿਆ, ਉਹ ਬੇਹੋਸ਼ ਹੋ ਕੇ ਡਿੱਗ ਪਈ। ਡਿੱਗੀ ਤਾਂ ਇੰਨੇ ਉੱਧਰੋਂ ਰਾਜੇ ਨੇ ਜਿਹੜਾ ਜਲ ਲੈ ਕੇ ਗਿਆ ਸੀ ਉਹ ਉਹਦੇ ਉੱਤੇ ਮਾਰਿਆ ਦੂਰੋਂ ਹੀ ਵਗਾ ਕੇ। ਤਾਂ ਜਦੋਂ ਜਦ ਉਹਦੇ ਤਾਂਤਰਿਕ ਦੇ ਉੱਤੇ ਜਲ ਪੈ ਗਿਆ ਤਾਂ ਉਹ ਹੌਲੀ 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 ਭਸਮ ਹੋਣ ਲੱਗ ਗਿਆ, ਉਹ ਭਸਮ ਹੋ ਗਿਆ। ਉਹਨੇ ਜਾ ਕੇ ਭੱਜ ਕੇ ਆਪਦਾ ਬੱਚਾ ਚੱਕਿਆ, ਉਹ ਗੋਲੇ ਜੇ ਚੋਂ ਚੱਕ ਕੇ ਅਰਾਧਨਾ ਦੇ ਕੋਲੇ ਆ ਗਿਆ। ਕਹਿੰਦਾ ਉੱਠ, ਆ ਦੇਖ ਤੇਰਾ ਬੱਚਾ। ਤਾਂ ਭਾਈ ਉਹਨੇ ਉਹਦੇ ਵੀ ਉਹ ਉਹਨੂੰ ਉਠਾਇਆ ਠੂਇਆ। ਤਾਂ ਜਦੋਂ ਦੋਨਾਂ ਨੇ ਚੱਕਿਆ ਆਪਦਾ ਬੱਚਾ ਤਾਂ ਹੁਣ ਘਰ ਨੂੰ ਆ ਗਏ, ਮਹਿਲਾਂ ਨੂੰ ਆਏ। ਜਿਹੜੀ ਉਹ ਦੂਜੀ ਵਿਆਹੀ ਹੋਈ ਸੀ ਉਹਨੇ ਰਾਣੀ, ਉਹ ਕਹਿਣ ਲੱਗੀ ਮੂਹਰੇ ਹੋ ਕੇ, ਕਹਿੰਦੀ ਮਹਾਰਾਜ ਮੈਂ ਤੁਹਾਨੂੰ ਕੋਈ ਪਿਆਰ ਪੂਰ ਨਹੀਂ ਸੀ ਕਰਦੀ, ਵੀ ਇਹ ਤਾਂ ਮੇਰੇ ਪਿਓ ਨੇ ਮੈਨੂੰ ਕਿਹਾ ਸੀ ਧੱਕੇ ਨਾਲ ਵੀ ਤੇ ਤੇਰੇ ਨਾਲ ਸ਼ਾਦੀ ਕਰਾਂ, ਇਸ ਲਈ ਮੈਂ ਤੇਰੇ ਨਾਲ ਸ਼ਾਦੀ ਕਰ ਲਈ, ਵੀ ਹੁਣ ਤੈਨੂੰ ਤੇਰੀ ਰਾਣੀ ਤੇ ਤੇਰਾ ਬੱਚਾ ਮਿਲ ਗਏ, ਵੀ ਮੈਂ ਜਾ ਰਹੀ ਹਾਂ ਆਪਦੀ ਖੁਸ਼ੀ ਦੇ ਨਾਲ। ਭਾਈ ਉਹ ਉਸੇ ਟਾਈਮ ਘਰ ਛੱਡ ਕੇ ਵਗ ਗਈ। ਤਾਂ ਹੁਣ ਰਾਜਾ ਤੇ ਅਰਾਧਨਾ, ਉਹਦੀ ਰਾਣੀ ਤੇ ਬੱਚਾ ਖੁਸ਼ੀ ਖੁਸ਼ੀ ਭਾਈ ਮਹਿਲਾਂ 'ਚ ਰਹਿੰਦੇ ਨੇ। ਕਈ ਵਾਰੀ ਬੰਦੇ ਨੂੰ ਔਖਾਂ ਕੱਟਣੀਆਂ ਪੈਂਦੀਆਂ ਨੇ, ਇੰਨੀਆਂ ਔਖਾਂ ਕੱਟ ਕੇ ਫੇਰ ਕਿਤੇ ਜਾ ਕੇ ਸੁੱਖ ਮਿਲਦਾ ਹੈ। ਇਹ ਜੋ ਕਰਮਾਂ 'ਚ ਲਿਖਿਆ ਹੁੰਦਾ ਉਹ ਬਣ ਕੇ ਖੜ੍ਹਦਾ। ਸੋ ਇੰਨੀ ਕੁ ਬਾਤ ਜੀ, ਧੰਨਵਾਦ।